ਮਹਾਰਾਜ ਜੀ, ਅੱਜ ਕੱਲ ਪ੍ਰਾਣ ਅਪਾਨ ਦੇ ਉੱਪਰ ਬਹੁਤ ਮੈਸੇਜ ਆ ਰਹੇ ਆ। ਕਿਰਪਾ ਕਰਕੇ ਇਹਨੂੰ ਥੋੜਾ ਖੋਲ੍ਹਣ ਦੀ ਕੋਸ਼ਿਸ਼ ਕਰੋ ਕਿ ਸਾਰਿਆਂ ਨੂੰ ਇਹ ਸੰਦੇਸ਼ ਜਾਵੇ, ਪ੍ਰਾਣ ਅਪਾਨ ਕੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ। ਗੁਰਪਿਆਰੀ ਸਾਧ ਸੰਗਤ ਜੀ, ਬਹੁਤ ਪਿਆਰਾ ਕੁਐਸਚਨ ਹੈ ਭੱਟੀ ਸਾਹਿਬ ਜੀ ਦਾ ਕਿ ਇਹਨਾਂ ਨੇ ਸਵਾਸਾਂ ਦੀ ਆਦਾਨ ਪ੍ਰਦਾਨ ਦੀ ਗੱਲ ਕੀਤੀ ਹੈ, ਅਪਾਨ ਦੀ ਗੱਲ ਕੀਤੀ ਹੈ। ਸ਼੍ਰੀ ਯੋਗ ਵਸ਼ਿਸ਼ਟ ਦੇ ਵਿੱਚ ਪ੍ਰਮਾਤਮਾ ਜੀ ਲਿਖਦੇ ਨੇ ਕਿ ਜਿਹੜਾ ਸਵਾਸਾਂ ਦੀ ਇਹ ਵਿਧੀ ਹੈ, ਇਹਨੂੰ ਵਧਾਇਆ ਔਰ ਘਟਾਇਆ ਜਾ ਸਕਦਾ। ਜਦੋਂ ਸਤਪੁਰਸ਼ ਮਹਾਂਪੁਰਸ਼ ਆਪਣੇ ਸਵਾਸਾਂ ਨੂੰ ਉੱਪਰ ਚੜਾਉਂਦੇ ਆ ਨਾ, ਤੇ ਉਹਦੇ ਨਾਲ ਜਿਹੜੀ ਆਰਜ਼ੂ ਹੈ ਉਹ ਲੰਬੀ ਹੋ ਜਾਂਦੀ ਹੈ। ਜਦੋਂ ਸਵਾਸਾਂ ਨੂੰ ਉਹ ਛੱਡਦੇ ਹੈ, ਕੱਢਦੇ ਹੈ, ਆਦਾਨ ਪ੍ਰਦਾਨ ਜਿਹੜਾ ਸਵਾਸਾਂ ਦਾ ਹੁੰਦਾ ਹੈ, ਉਹਦੇ ਵਿੱਚ ਜਿੰਨੇ ਸਵਾਸ ਮਹਾਰਾਜ ਕਹਿੰਦੇ ਆ ਆਪਾਂ ਉੱਪਰ ਚੜਾਵਾਂਗੇ ਆਪਣੀ ਇਸ ਪ੍ਰਕਿਰਤੀ ਦੇ ਵੱਲ ਨੂੰ, ਉਨੇ ਹੀ ਸਾਡੀ ਜਿਹੜੀ ਹੈ ਆਰਜ਼ੂ ਉਹ ਵਧੇਗੀ, ਉਨੇ ਸਾਡੇ ਸਵਾਸ ਜਿਹੜੇ ਉਹ ਸਫਲ ਹੋ ਜਾਂਦੇ ਆ। ਔਰ ਸਾਨੂੰ ਪ੍ਰਮਾਤਮਾ ਹਰ ਰੋਜ਼ ਚੌਵੀ ਹਜ਼ਾਰ ਸਵਾਸਾਂ ਦੀ ਇਹ ਬਖਸ਼ਿਸ਼ ਕਰਦੇ ਨੇ ਔਰ ਚੌਵੀ ਹਜ਼ਾਰ ਸਵਾਸਾਂ ਦੇ ਵਿੱਚੋਂ ਕੋਈ ਭਾਗਾਂ ਵਾਲਾ ਹੀ ਵਿਅਕਤੀ ਹੈ ਜਿਹੜਾ ਚੌਵੀ ਹਜ਼ਾਰ ਦੇ ਵਿੱਚੋਂ ਕੋਈ ਸਫਲ ਕਰਦਾ। ਸਤਯੁਗ ਤੋਂ ਲਾ ਕੇ ਹੁਣ ਤੱਕ ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਉਹਨਾਂ ਦੀਆਂ ਆਰਜ਼ੂ ਏਡੀ ਏਡੀਆਂ ਲੰਬੀਆਂ ਕਿਉਂ ਹੈ? ਕਿਉਂਕਿ ਉਹਨਾਂ ਨੇ ਆਪਣੇ ਸਵਾਸਾਂ ਨੂੰ ਸਫਲਾ ਕੀਤਾ ਔਰ ਉਹਨਾਂ ਨੇ ਆਪਣੇ ਸਵਾਸਾਂ ਨੂੰ ਸਫਲ ਕਰਕੇ ਆਪਣੇ ਜੀਵਨ ਨੂੰ ਸਫਲਾ ਕੀਤਾ। ਤੇ ਪ੍ਰਮਾਤਮਾ ਨੇ ਬਹੁਤ ਪਿਆਰੀ ਵਿਧੀ ਸ਼੍ਰੀ ਯੋਗ ਵਸ਼ਿਸ਼ਟ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਇਹ ਗੱਲ ਲਿਖੀ ਹੈ ਕਿ ਜਿਹੜਾ ਜੀਵ ਆਪਣੇ ਸਵਾਸਾਂ ਨੂੰ ਰੋਕ ਕੇ ਸਮਾਧੀ ਲੀਨ ਹੋ ਜਾਂਦਾ ਹੈ, ਸਵਾਸ ਆਪਣੇ ਇਸ ਮਸਤਕ ਦੇ ਵਿੱਚ ਚੜਾ ਲੈਂਦਾ, ਉਹਦੀ ਆਰਜ਼ੂ ਜਿਹੜੀ ਹੈ ਉਹ ਸਫਲ ਹੋ ਜਾਂਦੀ ਹੈ, ਉਹਦਾ ਜਿਹੜਾ ਜੀਵਨ ਉਹ ਧੰਨ ਹੋ ਜਾਂਦਾ ਹੈ, ਉਹਦਾ ਜੀਵਨ ਜਿਹੜਾ ਉਹ ਸਫਲਾ ਹੋ ਜਾਂਦਾ, ਉਹਦਾ ਇਹ ਜਿਹੜਾ ਮਾਨਸ ਜਾਮਾ ਹੈ ਇਹ ਸਫਲਾ ਹੋ ਜਾਂਦਾ।